ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਅੱਜ ਆਪਣੀ ਨਿਊ ਵੀਡੀਓ 'ਚ। ਅੱਜ ਆਪਾਂ ਆਏ ਡਰੈਗਨ ਵਾਲੇ ਖੇਤ। ਸਾਡੇ ਵਾਸਤੇ ਅੱਜ ਬਹੁਤ ਖੁਸ਼ੀ ਦੀ ਗੱਲ ਆ ਕਿਉਂਕਿ ਅੱਜ ਅਸੀਂ ਆਪਣਾ ਪਹਿਲਾ ਡਰੈਗਨ ਫਰੂਟ ਤੋੜਨ ਜਾ ਰਹੇ ਹਾਂ। ਕਿਸਾਨ ਵੀਰੋ, ਆਪਾਂ ਹੁਣ ਆਪਦਾ ਪਹਿਲਾ ਡਰੈਗਨ ਫਰੂਟ ਤੋੜ ਚੁੱਕੇ ਹਾਂ। ਇਹਦਾ ਕਲਰ ਵੇਖੋ ਤੁਸੀਂ। ਇਹ ਬਹੁਤ ਖੁਸ਼ੀ ਦੀ ਗੱਲ ਆ ਕਿ ਸਾਡਾ ਇੱਕ ਸਾਲ ਦੀ ਮਿਹਨਤ ਤੋਂ ਫਾਈਨਲੀ ਸਾਨੂੰ ਫਰੂਟ ਮਿਲ ਚੁੱਕਿਆ। ਚਲੋ, ਸਾਨੂੰ ਇੱਕ ਹੋਰ ਡਰੈਗਨ ਫਰੂਟ ਦਿਖ ਰਿਹਾ, ਚਲੋ ਆਪਾਂ ਉਹਨੂੰ ਤੋੜਨ ਜਾ ਰਹੇ ਹਾਂ, ਆ ਜਾਓ। ਤਾਂ ਕਿਸਾਨ ਵੀਰੋ, ਆ ਰਿਹਾ ਸਾਡਾ ਦੂਜਾ ਡਰੈਗਨ ਫਰੂਟ, ਤੁਸੀਂ ਵੇਖ ਸਕਦੇ ਹੋ। ਤਾਂ ਵੇਖੋ ਕਿਸਾਨ ਵੀਰੋ, ਜਿਹੜਾ ਇਹਦਾ ਕਲਰ ਆ ਕਿੰਨਾ ਸੋਹਣਾ ਬਣ ਚੁੱਕਿਆ ਤੇ ਜਿਹੜਾ ਇਹਦਾ ਸਾਈਜ਼ ਆ ਉਹ ਵੀ ਬਹੁਤ ਵੱਡਾ ਤੇ ਕਲਰ ਵੇਖੋ ਕਿੰਨਾ ਪਿਆਰਾ ਹੋਇਆ। ਕਿਸਾਨ ਵੀਰੋ ਦੇਖੋ, ਅਸੀਂ ਦੋ ਫਰੂਟ ਤੋੜ ਚੁੱਕੇ ਹਾਂ। ਕਿਸਾਨ ਵੀਰੋ, ਆ ਤੁਸੀਂ ਵੇਖ ਸਕਦੇ ਹੋ ਜਿਹੜਾ ਫਰੂਟ ਆ ਇਹ ਦੋ ਦਿਨਾਂ 'ਚ ਪੱਕ ਕੇ ਰੈਡੀ ਹੋ ਜਾਵੇਗਾ ਤੇ ਫਿਰ ਆਪਾਂ ਇਹਨੂੰ ਤੋੜਾ ਤੋੜਾਂਗੇ। ਆਹ ਵੇਖੋ, ਆਹ ਵੇਖੋ, ਆਹ ਵੇਖੋ। ਚਲੋ ਆਪਾਂ ਤੁਹਾਨੂੰ ਅੱਗੇ ਵੀ ਦਿਖਾਉਂਦੇ ਹਾਂ। ਹੋਈਏ ਤਾਂ ਵੇਖੋ ਕਿ ਜੀ ਤੁਸੀਂ ਵੇਖ ਸਕਦੇ ਹੋ, ਇੱਧਰ ਵੇਖੋ। ਤਾਂ ਵੇਖੋ, ਆਹ ਵੇਖੋ, ਜਿਹੜੇ ਆਪਾਂ ਤੁਹਾਨੂੰ ਦਿਖਾਏ ਸੀ ਨਾ ਦੋ ਦਿਨ ਚ ਰੈਡੀ ਹੋ ਜਾਣਗੇ, ਆਹ ਵੀ ਰਹੂਗਾ। ਤੇ ਜਿਹੜਾ ਆਹ ਹੋਊਗਾ ਨਾ ਯੈਲੋ ਪਾਰਟ, ਤੇ ਜਿਹੜਾ ਆਹ ਰਹਿ ਜਾਊਗਾ, ਤੇ ਜਿਹੜਾ ਆਹ ਪਾਰਟ ਹੋਊਗਾ ਇਹਨੂੰ ਤੁਸੀਂ ਤੋੜ ਦੇਣਾ ਤੇ ਆਹ ਪਾਰਟ ਨੂੰ ਉਵੇਂ ਹੀ ਰਹਿਣ ਦੇਣਾ। ਤਾਂ ਅੱਗੇ ਵੇਖੋ ਤੇ ਆਹ ਵੇਖੋ, ਆਹ ਤਾਂ ਪੂਰਾ ਗਲ ਚੁੱਕਿਆ ਇੱਥੋਂ, ਇੱਧਰ ਵੇਖੋ। ਤਾਂ ਤੁਸੀਂ ਇਹਨੂੰ ਪਲੀਜ਼ ਤੋੜ ਦਿਓ। ਤਾਂ ਹੋਰ ਇੱਧਰ ਵੇਖੋ, ਆਹ ਵੀ ਪੂਰਾ, ਉਹ ਵੀ ਪੂਰਾ ਹੋ ਚੁੱਕਿਆ ਗਾ। ਜਿਹੜਾ ਤੁਸੀਂ ਵੇਖ ਸਕਦੇ ਹੋ ਇਹਨਾਂ ਦਾ ਜਿਹੜਾ ਕਲਰ ਆ ਉਹ ਪੂਰਾ ਰੈਡੀ ਹੋ ਚੁੱਕਿਆ, ਇਹ ਕੱਲ ਤੱਕ ਬਣ ਜਾਣਗੇ। ਤੁਹਾਨੂੰ ਇੱਕ ਹੋਰ ਦਿਖਾਉਂਦੇ ਆ ਜਮਾਂ ਇਹ ਜਿਹਾ ਜਿਵੇਂ ਵੇਖਿਆ ਸੀ, ਤੁਸੀਂ ਵੇਖ ਸਕਦੇ ਹੋ ਇਹ ਵੀ ਕੱਲ ਤੱਕ ਰੈਡੀ ਹੋ ਜਾਵੇਗਾ। ਤੁਸੀਂ ਵੇਖੋ, ਇਹਦਾ ਕਲਰ ਵੀ ਪੂਰਾ ਡਨ। ਕਿਸਾਨ ਵੀਰੋ, ਜਿਹੜੇ ਅਸੀਂ ਉਹ ਫਰੂਟ ਤੋੜੇ ਸੀਗੇ, ਹੁਣ ਅਸੀਂ ਤੁਹਾਨੂੰ ਕੱਟ ਕਰਕੇ ਦਿਖਾਵਾਂਗੇ ਤੇ ਦਿਖਾਵਾਂਗੇ ਕਿ ਟੇਸਟ ਉਹਦਾ ਕਿਹੋ ਜਿਹਾ। ਜੇ ਮੇਰੇ ਕਿਸੇ ਕਿਸਾਨ ਵੀਰ ਨੇ ਇਹ ਮੰਗਵਾਉਣੇ ਹੋਣ ਤਾਂ ਉਹ ਮੰਗਾ ਸਕਦਾ ਆਨਲਾਈਨ। ਨੰਬਰ ਅਸੀਂ ਤੁਹਾਨੂੰ ਥੱਲੇ ਥੱਲੇ ਕਰਾਂ ਸਾਡੇ, ਤੁਸੀਂ ਸਾਡੇ ਮੈਸੇਜ ਤੇ ਕਰ ਸਕਦੇ ਹੋ, ਤੁਸੀਂ ਸਾਡੇ ਨੰਬਰ ਤੇ ਮੈਸੇਜ ਕਰ ਸਕਦੇ ਹੋ। ਧੰਨਵਾਦ।